ओके ओके रो तो आज दी ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਟਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟਰੇਸ ਕਰਤਾ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਪਹਿਲਾ ਜਿਹੜਾ ਇਨਸੀਡੈਂਟ ਹੈ ਇਹ 12 1 2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ ये कुछ अणपछाते व्यक्ति आए थे तो इतने एक फ्लिपकार्ट कम एमेजॉन द एक वेयरहाउस है तो उ एक करं करंसी चेस्ट वो नाड़ ला के उन्हों लेके गए थे तो ये बड़ा एक सेंसेशनल क्राइम सी सदू ये नोटिस आया इमीडिएटली एफ आई आर नंबर सैवन वॉज रजिस्टर्ड इन द कंसर्न पुलिस स्टेशन ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ ਸੀਆਈ ਟੀਮ ਹੈ ਉਹ ਉਹਦੇ ਵਿੱਚ ਲੱਗ ਗਈਆਂ ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਸਾਹਿਬ ਤਾਂ ਸਿਟੀ ਵਾਲੀ ਜਿਹੜੀ ਟੀਮ ਹੈ ਉਹਦੇ ਵਿੱਚ ਡੀਐਸਪੀ ਸਿਟੀ ਸੀਗੇ ਐਂਡ ਕਨਸਰਨਡ ਐਸਐਚਓ ਐਂਡ ਜਿਹੜੀ ਸੀਆਈ ਵਾਲੀ ਟੀਮ ਦੈਟ ਵਾਸ ਲੈਡ ਬਾਈ ਡੀਐਸਪੀ ਡੀ ਜਿੰਦਰ ਜੀਪੀ ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸੂ ਕਰਕੇ ਇਸ ਕੇਸ ਨੂੰ ਤਾਂ ਇਹਦੇ ਵਿੱਚ ਪਹਿਲਾਂ ਤਾਂ 2-3 ਦਿਨ ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ ਦੇ ਵਰ ਮਿਸਿੰਗ ਅਲੋਂਗ ਵਿਦ ਅ ਮੋਬਾਈਲ ਫੋਨ ਉਸ ਤੋਂ ਬਾਅਦ ਫਰਦਰ ਉਹਨੂੰ ਪਰਸ਼ੂ ਕਰਦੇ ਕਰਦੇ ਇਵੈਂਸ਼ਲੀ ਇਹ ਕੇਸ ਅਸੀਂ ਟਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ ਤਾਂ ਉਹਦੇ ਵਿੱਚ ਜਿਹੜੇ ਮਲਜ਼ਮ ਹੈ ਉਹ ਆਇਡੈਂਟੀਫਾਈ ਸੀ ਕਿਤੇ ਕਿ ਦੇ ਆਰ ਫ্রম ਜੰਕੇ ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕਨਸਟੀਟਿਊਟ ਕੀਤੀਆਂ ਗਈਆਂ ਤਾਂ ਉਹਨਾਂ ਨੂੰ ਜੰਕੇ ਪੇਜਾ ਗਿਆ ਉੱਥੇ ਜਿਹੜੇ ਮਲਜ਼ਮ ਹੈ ਇਹਨਾਂ ਦੀ ਗ੍ਰਿਫਤਾਰੀ ਉੱਥੇ ਹੋਈ ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਇੱਕ ਉਮਰ ਵਸੀਮ ਹੈ ਇਹਦੀ ਵੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਐਂਡ ਬਰਾਮਦਗੀ ਵੱਜੋ ਅਸੀਂ ਇੱਕ ਲੋਕਰ ਜਿਹੜਾ ਕਰੰਸੀ ਚੈਸਟ ਉਹ ਇਹਦੇ ਵਿੱਚ ਬਰਾਮਦ ਹੋਇਆ ਇੱਕ Maruti Eco ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ ਤਾਂ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਹੈ ਤਾਂ ਇਹਦੇ ਵਿੱਚ ਹੋਰ ਦੋ ਬੰਦੇ ਰਹਿੰਦੇ ਆ I won't disclose the names but ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ ਵਿੱਚ ਜਲਦੀ ਹੋਊਗੀ ਜਿਹੜਾ ਸਾਡਾ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ ਦਿਸ ਇਜ਼ ਰਿਗਾਰਡਿੰਗ ਅ ਵੈਰੀ ਇੰਪੋਰਟੈਂਟ ਐਂਡ ਸੈਂਸੇਸ਼ਨਲ ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਾਾਂ ਦੇ ਵਿੱਚ ਹੋ ਰਹੇ ਸੀਗੇ ਤਾਂ ਇਹਦੇ ਵਿੱਚ 15 1 2025 ਨੂੰ 15 ਜਨਵਰੀ ਨੂੰ ਇੱਥੇ ਤੋਂ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕ੍ਰੇਟਾ ਗੱਡੀ ਖੋਈ ਗਈ ਸੀ ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ ਉਹ ਮੀਡੀਆ ਤੇ ਵੀ ਕਾਫੀ ਚੱਲਿਆ ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ ਇਹ ਜਾ ਕੇ 16 ਤਰੀਕ ਨੂੰ ਮਤਲਬ ਅਗਲੇ ਦਿਨ ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ ਉੱਥੇ ਇੱਕ ਰੇਲਾਈਂਸ ਸਟੋਰ ਹੈ ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 75000 ਰੁਪਏ ਜਿਹੜਾ ਕੈਸ਼ ਹੈ ਉਹ ਖੋਇਆ ਗਿਆ ਤਾਂ ਇਨ ਕੰਟੀਨਿਊਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ ਫਿਰ ਅਗਲੇ ਦਿਨ 17 1 2025 ਨੂੰ ਜਿਹੜਾ ਫਤੇਗੜ ਚੂੜੀਆਂ ਏਰੀਆ ਸਾਡਾ ਹੈਗਾ ਉੱਥੇ ਅਗੇ ਇੱਕ ਰਿਲਾਇੰਸ ਸਟੋਰ ਹੈ ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56-57000 ਰੁਪਏ ਜਿਹੜੇ ਕੈਸ਼ ਉਹ ਖੋਏ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇ ਇਹ ਜਿਹੜਾ ਗਰੁੱਪ ਹੈ ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਇਸੇ ਕੋਈ ਦਾ ਉਥੇ 2 ਕਿਲੋ ਚਾਂਦੀ 6.5 ਟੋਲੇ ਸੋਨਾ ਔਰ 50000 ਰੁਪਏ ਕੈਸ਼ ਜਿਹੜਾ ਇਹਨਾਂ ਨੇ ਖੋਇਆ ਸੀਗਾ ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ ਬਲਕਿ ਬਾਰਡਰ ਏਰੀਆ ਇਨਕਲੂਡਿੰਗ ਤਰਨਤਾਰਨ ਐਂਡ ਅੰਮ੍ਰਿਤਸਰ ਤਾਂ ਇਹ ਜਦੋਂ ਇਹਦੀ ਕੌਗਨਿਸੈਂਸ ਹੋਈ ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗਾ ਦਿਸ ਵਾਸ ਆਲਸੋ ਲੀਡ ਬਾਈ ਐਸਪੀ ડી ਸਾਹਿਬ ਤਾਂ ਇਹਦੇ ਵਿੱਚ ਡੀਐਸਪੀ ਫਤੇਗੜ ਚੂੜੀਆਂ ਵਿਪਨ ਜੀ ਉਹ ਕਰ ਰਹੇ ਸੀਗੇ ਨਾਲ ਆਪਣੇ ਜਿਹੜੇ ਐਸਐਚਓ ਫਤੇਗੜ ਚੂੜੀਆਂ ਕਿਰਨ ਉਹ ਇਸ ਕੰਮ ਤੇ ਲੱਗੇ ਅਲੋਂਗ ਵਿਦ ਜਿਹੜੀ ਸੀਆਈ ਟੀਮ ਹੈਗੀ ਸਾਡੀ ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸ਼ੂ ਕੀਤਾ ਪੰਜ ਦਿਨ ਕੰਟੀਨਿਊਸਲੀ ਟੈਕਨੀਕਲੀ ਐਂਡ ਹਿਊਮਨ ਐਂਡ ਪਾਸੇ ਇਸ ਮਤਲਬ ਅਕਿਊਜ਼ ਨੂੰ ਪਰਸ਼ੂ ਕੀਤਾ ਗਿਆ ਇਵੈਂਚੁਅਲੀ ਇਹ ਜਿਹੜਾ ਮੁਕਦਮਾ ਹੈ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰਾਲ ਤਿੰਨ ਬੰਦੇ ਜਿਹੜੇ ਹੈ ਜਿਹੜੇ ਗ੍ਰਿਫਤਾਰ ਹੋਏ ਨੇ ਕਰਨਬੀਰ ਸਿੰਘ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਇਹਦੇ ਵਿੱਚ ਫੜਿਆ ਗਿਆ ਇਸ ਤੋਂ ਇਲਾਵਾ ਮੋਨਾ ਹੈ ਮੋਨਾ ਪੁੱਤਰ ਪੰਕਾ ਇਹ ਤਰਨਤਾਰਨ ਦਾ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਤਰਮਕੋਟ ਰੰਦਾਵਾ ਇਹਦੇ ਵਿੱਚ ਇਹ ਜਿਹੜੇ ਬੰਦੇ ਹੈ ਇਹ ਫੜੇ ਗਏ ਤਾਂ ਇਹਨਾਂ ਕੋਲੋਂ ਸਿਵਲ ਲਾਈਨ ਏਰੀਆ ਤੋਂ ਖੋਈ ਗਈ ਸੀ ਜੀ 9 ਪੁਆਇੰਟ ਤੇ ਉਹ ਇਨਕੋਲ ਰਿਕਵਰ ਕਰ ਲਈ ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਯੂ ਕਾਰ ਦਾ ਇਸਤੇਮਾਲ ਕਰਦੇ ਸੀਗੇ ਉਹ ਵੀ ਖੋਈ ਗਈ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ ਇੱਕ ਪਿਸਟਲ ਬੱਤੀ ਬੋਰ ਦਾ ਸਮੇਤ ਰਿਕਵਰ ਹੋਏ ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਸ ਹੈ ਇਹਨਾਂ ਨੂੰ ਟ੍ਰੇਸ ਕਰ ਲਿਆ ਬਾਕੀ ਇਹਦੇ ਵਿੱਚ ਕੁਝ-ਕੁਝ ਪੁਆਇੰਟਸ ਰਹਿੰਦੇ ਨੇ ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ ਥੈਂਕ ਯੂ ਸਰ ਇਹ ਜਿਹੜੇ ਘਰ ਨੇ ਤਿੰਨ ਲੋਕ ਜਿਹੜੇ ਕਿਥੇ ਵਗਿਆ ਇਹ ਆਪਸ ਤੋ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਤਿੰਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀਗੇ ਬਟਾਲੇ ਨੂੰ ਅੰਮ੍ਰਿਤਸਰ ਨੂੰ ਤਰਨਤਾਰਨ ਨੂੰ ਤਾਂ ਕਰਕੇ ਜਿਹੜੀ ਵਾਰਦਾਤ ਆ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਦੇ ਇਹਨਾਂ ਨੇ ਅੰਜਾਮ ਦਿੱਤੀ। ਤਾਂ ਜਿਹੜੇ ਜੰਮੂ ਵਾਲੇ ਆ ਇਹ ਲੋਕ ਨੂੰ ਸਰ ਕੇ ਪਹਿਲਾਂ ਕੀ ਕੀਆਂ ਕੀਤੀਆਂ ਔਰ ਬਾਕੀ ਜੰਮੂ ਤੋਂ ਲੈ ਕੇ ਅਸੀਂ ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਕੀਤੇ ਹੈਗੇ ਨੇ ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ ਬਟ ਪ੍ਰੀਲਿਮਨਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗਰੋ ਸੀਗਾ ਇਹਨਾਂ ਨੇ ਆਪਣੀ ਪੁਛੇਗਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ ਵਿੱਚ ਵੀ ਵਾਰਦਾਤਾ ਕੀਤੀਆਂ ਹੈਗੀਆਂ ਔਰ ਆਈ ਥਿੰਕ ਯੂਪੀ ਦੇ ਵਿੱਚ ਵੀ ਉਹ ਪ੍ਰੈਸ ਨੋਟ ਦੇ ਵਿੱਚ ਡਿਟੇਲਡ ਹੈਗਾ ਉਸ ਮਤਲਬ ਅਲੱਗ-ਅਲੱਗ ਸਟੇਟਸ ਦੇ ਵਿੱਚ ਇਹ ਜਿਹੜੀਆਂ ਜਿਹੜੀਆਂ ਇਹਨਾਂ ਕੋਲ ਰਹੀਆਂ ਜਿਹੜੇ ਕੋਆੜੀਆਂ ਵਿੱਚ ਇੱਥੇ ਵੈਨਿਊ ਐਂਡ ਕਰੇਟਾ ਜਿੱਤਾ ਇੱਥੇ ਹੀ ਜਿਹੜੀ ਵੈਨਿਊ ਹੈ ਉਹ ਵੀ ਖੋਈ ਗਈ ਹੈ ਨੋਵਾ ਹੈ ਉਹ ਵਰਤੀ ਫਿਲਹਾਲ ਇਹ ਜਿਹੜੇ 4 ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸਿਗੇ ਤਾਂ ਇਹ ਤਾਂ ਇਹ ਮੰਨ ਗਏ ਆ ਬਾਕੀ ਵੀ ਇਹਨਾਂ ਨੂੰ ਪੁੱਛਗਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਅਦਾ ਤਾਂ ਕੀਤੀਆਂ ਹੋਣਗੀਆਂ ਤਾਂ ਉਹਦਾ ਵੀ ਆਪਾਂ ਕਲੀਅਰ ਕਰਾਉਂਗੇ ਸਰ ਜਿਹੜੀ ਲੋਵਾ ਕਾਰ ਆ ਉਹਦੇ ਪੁਲਿਸ ਦਾ ਲੋਗੋ ਲੱਗਿਆ ਹੈ ਕਿ ਉਸ ਕਾਰ ਨੂੰ ਕਿਸ ਤਰੀਕੇ ਨਾਲ ਯੂਜ਼ ਕਰਦੇ ਸੀ ਜਾਂ ਉਸ ਲੋਗੋ ਦਾ ਕਿਸ ਤਰ੍ਹਾਂ ਵਿੱਚ ਯੂਜ਼ ਕਰਦੇ ਸੀ ਨਹੀਂ ਉਹ ਆਪਾਂ ਚੈੱਕ ਕਰ ਲੈਣੇ ਹੈ that would be part of investigation